ਮਜਬੂਰ ਬਣਿਆ, ਲੋਕਾਂ ਦੀ ਤਾਕਤ ਦੇ ਅੱਗੇ ਝੁਕਣਾ ਪਿਆ। ਮੈਂ ਕਹੂੰਗਾ ਇਹਦੀ ਅੰਸ਼ਕ ਜਿੱਤ ਹੈ ਤੇ ਖਾਸ ਕਰਕੇ ਇਹਦੀ ਦਾਦ ਦੇਣੀ ਚਾਹੂੰਗਾ ਜਿਹੜੀਆਂ ਖਾਸ ਕਰਕੇ ਟੀਚਰ ਕੁੜੀਆਂ ਇੱਥੇ ਜਿਵੇਂ ਅੜੀਆਂ ਸਿਰੇ ਤੱਕ, ਜਿਨ੍ਹਾਂ ਨੇ ਐਂ ਤਹਈਆ ਕਰ ਲਿਆ ਵੀ ਇੱਕ ਤੇਰਾਂ ਮਹੀਨਿਆਂ ਦੀ ਬੱਚੀ ਵੀ ਜੇਲ੍ਹ ਜਾ ਆਈ। ਇਦੋਂ ਗਾਹਾਂ ਕੁੜੀਆਂ ਨੂੰ ਮੈਂ ਬੋਲਦੇ ਸੁਣਿਆ ਪਿਛਲੇ ਦਿਨ ਵੀ ਇਦੋਂ ਗਾਹਾਂ ਸਾਡਾ ਕੀ ਕਰੂੰਗਾ, ਇਦੋਂ ਗਾਹਾਂ ਤਾਂ ਫਿਰ ਸਿਰੇ ਵਾਲਾ ਹੀ ਰਹਿ ਗਿਆ ਨਾ ਕੰਮ, ਵੀ ਮਾਰ ਸਕਦੇ ਹੋ ਵੀ ਅਸੀਂ ਤਾਂ ਇਹਦੇ ਲਈ ਤਿਆਰ ਹਾਂ, ਜੋ ਸਾਡੇ ਕੋਲ ਰੁਜ਼ਗਾਰ ਖੁੱਸ ਰਿਹਾ ਤਾਂ ਫਿਰ ਇਹਦਾ ਮਤਲਬ ਕੀ ਆ ਵੀ ਇਹ ਟੀਚਰ ਤੇ ਕੁੜੀਆਂ ਸਾਰੀਆਂ ਸਟਾਫ ਤੇ ਨਾਲ ਮਾਪੇ ਤੇ ਨਾਲ ਸਾਰੀ ਜਥੇਬੰਦੀਆਂ ਨੇ ਜਿੰਨਾ ਸਹਿਯੋਗ ਕੀਤਾ ਹੈ, ਇਹ ਲੋਕਾਂ ਦੀ ਤਾਕਤ ਦੇ ਅੱਗੇ ਸਰਕਾਰ ਝੁਕੀ ਹੈ ਤੇ ਮੈਂ ਸਮਝਦਾ ਇਹ ਅੰਸ਼ਕ ਜਿੱਤ ਹੈ, ਵੱਡੀ ਜਿੱਤ ਹੈ। ਜੇ ਹੋਣੀ ਬਾਕੀ ਹੈ, ਉਹ ਬਾਕੀ ਗੱਲਾਂ ਕੀ ਰਹਿੰਦੀਆਂ, ਕਿਵੇਂ ਰਹਿੰਦੀਆਂ, ਸਾਡੇ ਸਾਥੀ ਝੰਡਾ ਸਿੰਘ ਜੇਠੂਕੇ ਕਹਿਣਗੇ।
ਜੀ ਪ੍ਰਧਾਨ ਜੀ।
ਦੇਖੋ, ਜਿੰਨਾ ਲੰਮਾ ਇਹ ਕੋਰਟ ਚੱਲਿਆ ਹੈ, ਵਧਾਈ ਦੇ ਪਾਤਰ ਹੈ, ਇਹਨਾਂ ਕੋਈ ਮੁਲਾਜ਼ਮ ਲੜ ਨਹੀਂ ਸਕਦਾ, ਚਾਹੇ ਕਿੱਡੀ ਕਿਸੇ ਦੀ ਸਪੋਰਟ ਹੋਵੇ, ਇਹ ਬਹੁਤ ਵਾਧੂ ਸੀ। ਦੂਜਾ ਜਿਹੜਾ ਉਹਨਾਂ ਨੇ ਇਥੋਂ ਦੀ ਮੈਨੇਜਮੈਂਟ ਉਹਨੂੰ ਭਾਵੇਂ ਚੱਲਦਿਆਂ ਕਰਤਾ। ਜੇ ਡੀਸੀ ਨੇ ਇਹਨਾਂ ਦੇ ਖਿਲਾਫ ਇਨਕੁਆਰੀ ਲਾਈ, ਇਨਕੁਆਰੀ 'ਚ ਇਹ ਭ੍ਰਿਸ਼ਟ ਸਾਬਤ ਹੋ ਗਏ, ਭ੍ਰਿਸ਼ਟ ਬੰਦਾ ਤਾਂ ਜੇਲ੍ਹ 'ਚ ਹੁੰਦਾ। ਇਹਨਾਂ ਤੋਂ ਕੱਲਾ ਇਹ ਸਕੂਲ ਛੁਡਾ ਲਿਆ। ਇੱਕ ਇਹ ਇੱਥੇ ਭੋਪਾਲ ਕੁਝ ਸਕੂਲ ਚਲਾਈ ਜਾਂਦੇ ਆ, ਇੱਕ ਬੋਹੇ ਚਲਾਈ ਜਾਂਦੇ ਹੈਗੇ ਆ, ਉਹ ਦੋਨੇ ਸਕੂਲ ਇਹਨਾਂ ਕੋਲੇ ਆ, ਉਹਨਾਂ ਦੋਨਾਂ ਚੋਂ ਵੀ ਚੱਲਦੇ ਕਰਨ ਦੀ ਗੱਲ ਹੈਗੀ ਆ। ਤੀਜਾ ਇਹਨਾਂ ਦਾ ਚੌਥਾ ਹੈਗਾ, ਇਹਨਾਂ ਦਾ ਆਪਦਾ ਕਾਲਜ ਖੋਲਿਆ ਹੋਇਆ, ਉੱਥੇ ਡੰਬੀ ਐਡਮਿਸ਼ਨ ਹੁੰਦੀ ਹੈ ਤੇ ਜਿਹੜੀ ਮਰਜ਼ੀ ਡਿਗਰੀ ਲੈ ਲਓ ਤੁਸੀਂ, ਕਲਾਸ ਕੋਈ ਲੱਗਦੀ ਨਹੀਂ ਹੈਗੀ, ਜਮੀ ਸੌਦੇ ਹੁੰਦੇ ਆ ਡਿਗਰੀਆਂ ਦੇ। ਜਿਹੜੇ ਏਡੇ ਵੱਡੇ ਭ੍ਰਿਸ਼ਟ ਉਹ ਹੈਗੇ ਆ, ਉਹਨਾਂ ਨੂੰ ਅੰਦਰ ਕਰਨਾ ਚਾਹੀਦਾ। ਅਸੀਂ ਇਹਨਾਂ ਦਾ ਖਹਿੜਾ ਓਨਾ ਚਿਰ ਨਹੀਂ ਛੱਡਦੇ ਕਿ ਤਿੰਨੇ ਸਕੂਲ ਇਹਨਾਂ ਤੋਂ ਲਓ, ਉਹਦੀ ਮਾਨਤਾ ਰੱਦ ਕਰੋ, ਇਹਨਾਂ ਨੂੰ ਫੜ ਕੇ ਅੰਦਰ ਕਰੋ। ਪਹਿਲੀ ਇਹ ਮੰਗ ਇਹ ਬਣਦੀ ਹੈ ਪੂਰਨ ਜੇ ਤੌਰ ਤੇ ਇਹ ਕਹਿਣਾ ਹੋਵੇ ਉਦੋਂ ਗਾਹਾਂ ਸਾਰਿਆਂ ਦਾ ਸਕੂਲਾਂ ਦਾ ਜਿਹੜਾ ਇਹ ਹੈਗਾ ਪ੍ਰਬੰਧ ਹੈ ਸਰਕਾਰ ਚਲਾਵੇ।
ਜੀ।
ਫਿਰ ਜਿਹੜੇ ਟੀਚਰ ਬਾਹਰ ਬੈਠੇ ਆ, ਟੋਟਲ ਟੀਚਰਾਂ ਨੂੰ ਅੰਦਰ ਇਹ ਉਸੇ ਮਤਲਬ ਤਨਖਾਹਾਂ ਤੇ ਜੋ ਇਹਨਾਂ ਨੂੰ ਪਹਿਲਾਂ ਖਾਤਿਆਂ 'ਚ ਪੈਂਦੀਆਂ ਸੀ, ਮਿਲਦੀਆਂ ਨਹੀਂ, ਜਿਹੜੇ ਇਹਨਾਂ ਦੇ ਖਾਤਿਆਂ 'ਚ ਅਸਲ 'ਚ ਪੈਂਦੀਆਂ ਸੀ, ਉਹਨਾਂ ਤਨਖਾਹਾਂ ਤੇ ਇਹਨਾਂ ਨੂੰ ਅੰਦਰ ਪੜ੍ਹਾਈ ਤੇ ਲਾਉਣ, ਬੱਚਿਆਂ ਦੀ ਮਾਹੌਲ ਉਹ ਸ਼ਾਂਤ ਕਰਨ। ਉਦੋਂ ਬਾਅਦ ਵਾਲੀ ਗੱਲ ਹੈਗੀ ਆ ਵੀ ਜੇ ਤੁਸੀਂ ਮੈਨੇਜਮੈਂਟ ਜਿਹੜੀ ਐਡਾ ਰੌਲਾ ਪਾਉਂਦੀ ਸੀ ਬਾਹਰ ਕਰਤੀ, ਸਾਡੇ ਬੰਦੇ ਕਾਹਦੇ ਵਾਸਤੇ ਅੰਦਰ ਬਹਾਏ ਆ? ਉਹ 'ਚ ਟੀਚਰ ਵੀ ਇਹਨਾਂ ਦਾ ਆਗੂ ਵੀ ਬੈਠਾ ਹੈ, ਦੂਜਾ ਟੀਚਰ ਵੀ ਬੈਠੇ ਹੈ, ਸਾਡੇ ਦੂਜੇ ਬੈਠੇ ਘੱਟੋ ਘੱਟ ਲਗਭਗ ਚੌਵੀ ਬੈਠੇ ਉਹਦੇ ਅੰਦਰ ਹਜੇ ਵੀ। ਉਹਨਾਂ ਨੂੰ ਕਾਹਦੇ ਵਾਸਤੇ ਜੇਲ੍ਹ 'ਚ ਬਹਾਇਆ? ਕਿ ਇਹਨੂੰ ਲੱਗਦਾ ਵੀ ਜੇ ਥੋੜਾ ਜਿਹਾ ਲੰਮਾ ਸਮਾਂ ਜੇਲ੍ਹ 'ਚ ਬਹਾ ਲਾਂਗੇ ਵੀ ਫੇਰ ਕੋਈ ਡਰ ਜੂ, ਕੰਮ ਬੰਦ ਹੋ ਜੂ। ਇਹ ਇਹਨਾਂ ਦਾ ਭੁਲੇਖਾ, ਉਹ ਭੁਲੇਖੇ ਦੂਰ ਕਰੇ, ਅੱਗੇ ਵੀ ਗਾਂਹ ਵੀ ਕਰਾਂਗੇ। ਇਸ ਕਰਕੇ ਆ ਜਿਹੜੀ ਜਿੱਤ ਹੈ, ਇਹ ਘੋਲ ਦੀ ਜਿੱਤ ਹੈ। ਠੀਕ ਹੈ, ਇਹ ਮੁੱਢਲੀ ਜਿੱਤ ਕਹਿ ਸਕਦੇ ਆ, ਪੂਰਨ ਜਿੱਤ ਤਾਂ ਹਜੇ ਲੜਾਈ ਇਹਦੀ ਖਾਤਰ ਪਈ ਆ ਲੰਮੀ।
ਉਸ ਮਸਲੇ
ਕਿਉਂਕਿ ਮੈਨੂੰ ਇੱਥੇ ਤੜਕੇ ਜੋ ਆਏ ਆ ਕੁੜੀਆਂ ਨੇ ਖੜੇ ਹੋ ਕੇ ਵਧਾਈ ਦਿੱਤੀ, ਮਹਾਂ ਵਧਾਈ ਹਜੇ ਨਹੀਂ ਭਾਈ, ਵਧਾਈ ਤਾਂ ਜਦੋਂ ਤੁਸੀਂ ਜਾ ਕੇ ਡਿਊਟੀ ਸਾਂਭ ਲਈ, ਉੱਥੇ ਬੰਦੇ ਅੰਦਰੋਂ ਬਾਹਰ ਆ ਗਏ, ਇਹ ਇਹਨਾਂ ਦੇ ਹੱਥ ਕੜੀਆਂ ਲਾ ਕੇ ਅੰਦਰ ਹੋਏ, ਉਦੋਂ ਆਪਾਂ ਮ- ਮੰਨਾਂਗੇ ਵੀ ਹੁਣ ਭਾਈ ਪੂਰਨ ਹੋਈ ਹੈ। ਪਰ ਇਹ ਸਰਕਾਰਾਂ ਬਹੁਤ ਕੁਝ ਦੇਖਦੀਆਂ। ਜੇ ਚੇਅਰਮੈਨ ਮੁੱਖ ਮੰਤਰੀ ਹੈ, ਉਹ ਭ੍ਰਿਸ਼ਟਾਚਾਰ ਕਹਿੰਦਾ ਮੈਂ ਖਤਮ ਕਰਨੀ ਹੈ, ਉਹਨਾਂ ਦੇ ਖਿਲਾਫ ਬਾਵਜੂਦ ਹਜੇ ਕਾਰਵਾਈ ਨਹੀਂ ਕੀਤੀ। ਫਿਰ ਭ੍ਰਿਸ਼ਟਾਚਾਰ ਖਤਮ ਕਿਵੇਂ ਹੋ ਗਿਆ? ਦੂਜੇ ਪਾਸੇ ਉਹ ਕਹਿੰਦੇ ਸੀ ਸਿੱਖਿਆ ਕ੍ਰਾਂਤੀ ਕਰਨੀ ਹੈ। ਅਸੀਂ ਕਹਿੰਦੇ ਜ਼ਰੂਰ ਹੋਣੀ ਚਾਹੀਦੀ ਹੈ ਸਿੱਖਿਆ ਕ੍ਰਾਂਤੀ। ਸਿੱਖਿਆ ਕ੍ਰਾਂਤੀ ਕੰਧ ਕੱਢ ਲਓ, ਇੱਥੇ ਏਸੀ ਲਵਾ ਦਿਓ, ਪੱਖੇ ਲਵਾ ਦਿਓ, ਇੱਥੇ ਰੰਗ ਰੋਗਨ ਕਰ ਦਿਓ, ਇਹਦੇ ਨਾਲ ਤਾਂ ਕ੍ਰਾਂਤੀ ਨਹੀਂ ਹੁੰਦੀ। ਕ੍ਰਾਂਤੀ ਹੁੰਦੀ ਹੈ ਜਿਹੜਾ ਸਕੂਲ ਹੈ ਉਹਦੇ 'ਚ ਟੀਚਰ ਹੋਣ ਬੱਚਿਆਂ ਨੂੰ ਪੜਾਉਣ ਵਾਸਤੇ। ਜਿਹੜੇ ਆਹ ਸਾਰੇ ਪੜ੍ਹੇ ਆ ਪਹਿਲਾਂ, ਜਿਹੜੇ ਹੁਣ ਬੜੇ ਬੈਠੇ ਆ, ਮੰਤਰੀ ਵੀ ਬਣੇ ਬੈਠੇ ਆ, ਵੱਡੀਆਂ ਵੱਡੀਆਂ ਪੋਸਟਾਂ ਤੇ ਆ, ਡੀਜੀਪੀ ਆ, ਹੋਰ ਜਿਹੜੇ ਵੱਡੇ ਵੱਡੇ ਅਧਿਕਾਰੀ ਆ, ਇਹ ਤੱਪੜਾਂ ਤੇ ਬੜੇ ਹੋਣਗੇ, ਕਿਉਂਕਿ ਟੀਚਰ ਪੜਾਉਣ ਵਾਲੀ ਸੀ। ਫਿਰ ਬ- ਬੱਚਾ ਤਾਂ ਜੇ ਤੱਪੜ ਤੇ ਬੈਠਾ, ਚਾਹੇ ਕੋਈ ਕੁਰਸੀ ਤੇ ਬੈਠੇ ਨੂੰ ਪੜ੍ਹਾ ਦਿਓ, ਠੀਕ ਹੈ। ਸਹੂਲਤਾਂ ਦੀ ਲੋੜ ਗਾਹਾਂ ਹੁੰਦੀ ਹੈ ਬੱਚਿਆਂ ਨੂੰ ਵੀ ਸਹੂਲਤਾਂ ਮਿਲਣ। ਪਹਿਲਾਂ ਤਾਂ ਐਡੇ ਵਾਸਤੇ ਨਹੀਂ ਹੁੰਦੇ, ਹੁਣ ਤਾਂ ਵਾਸਤੇ ਢੂਹੀਆਂ ਤੋੜੀ ਜਾਂਦੇ ਬੱਚਿਆਂ ਦੀਆਂ। ਇੰਨਾ ਭਾਰ ਕਾਹਦੇ ਵਾਸਤੇ ਜਗ੍ਹਾ ਗਧੇ ਆ ਵਾ ਇਹ ਬੱਚੇ, ਜਿਹਨੂੰ ਗਧੇ ਵਾਲਾ ਕੰਮ ਬੱਚਿਆਂ ਤੋਂ ਲੈ ਰਹੇ ਆ। ਜਾਣੀ ਚਾਹੇ ਉਹ ਸਹੂਲਤ ਸਾਰਿਆਂ ਨਾਲੋਂ ਪਹਿਲੀ ਗੱਲ ਕਰਨ ਤੇ ਵਾਸਤੇ ਕਿ ਜਿੰਨੇ।